ਮੁੱਲਾਂਪੁਰ ਸ਼ਹਿਰ ਅੰਦਰ ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਦਿਖਾਈ ਦੇ ਰਹੇ ਹਨ। ਆਏ ਦਿਨ ਚੋਰੀਆਂ ਦੇ ਵਿੱਚ ਹੋ ਰਿਹਾ ਹੈ ਵਾਧਾ, ਬਿਨਾਂ ਖੌਫ ਚੋਰ ਕਰ ਰਹੇ ਹਨ ਚੋਰੀਆਂ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਮੁੱਲਾਂਪੁਰ ਦੇ ਲਿਟਲ ਐਂਜਲ ਵਾਲੇ ਗਲੀ ਦੇ ਅਜੀਤਸਰ ਮੁਹੱਲੇ ਤੋਂ, ਜਿੱਥੇ ਚੋਰ ਪੰਡ ਭਰ ਕੇ ਚੋਰੀ ਕਰਕੇ ਲੈ ਕੇ ਗਏ ਬਿਨਾਂ ਕਿਸੇ ਦੇ ਖੌਫ ਤੋਂ। ਘਟਨਾ ਸੀਸੀਟੀਵੀ ਵਿੱਚ ਹੋਈ ਕੈਦ, ਸਕਰੀਨ ਤੇ ਦੇਖ ਰਹੇ ਹੋ ਲਗਾਤਾਰ ਤੁਸੀਂ ਤਸਵੀਰਾਂ। ਇਸ ਮੌਕੇ ਤੇ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ ਇੱਕ ਸਾਬਕਾ ਫੌਜੀ ਸੁਰਿੰਦਰ ਸਿੰਘ ਪੁੱਤਰ ਅਜਾਗਰ ਸਿੰਘ, ਜੋ ਕਿ ਅਜੀਤਸਰ ਮੁਹੱਲੇ ਦੇ ਰਹਿਣ ਵਾਲੇ ਹਨ, ਜਿਨ੍ਹਾਂ ਦੇ ਘਰ ਵਿੱਚ ਚੋਰਾਂ ਨੇ ਕੀਤਾ ਹੱਥ ਸਾਫ਼। ਬੀਤੀ ਸਵੇਰ ਜਿੱਥੇ ਚੋਰਾਂ ਨੇ ਲਗਾਤਾਰ ਘਰ ਦੇ ਵਿੱਚ ਫੋਲਾ ਫਾਲੀ ਕੀਤੀ, ਸਾਰਾ ਸਮਾਨ ਲੈ ਗਏ। ਇਸ ਮੌਕੇ ਤੇ ਚੋਰਾਂ ਵੱਲੋਂ ਢਾਈ ਤਿੰਨ ਲੱਖ ਦੇ ਕਰੀਬ ਸੋਨਾ, ਜਿਸ ਵਿੱਚ ਦੋ ਮੁੰਦੀਆਂ ਤੇ ਬਾਲੀਆਂ ਸ਼ਾਮਲ ਹਨ, ਉਹਨਾਂ ਤੋਂ ਬਿਨਾਂ ਭਗਵਾਨ ਦੀਆਂ ਮੂਰਤੀਆਂ, ਜਿਨ੍ਹਾਂ ਵਿੱਚ ਇੱਕ ਸ਼ਿਵਲਿੰਗ ਵੀ ਸ਼ਾਮਲ ਹੈ, ਉਹਨਾਂ ਤੇ ਵੀ ਆਪਣਾ ਹੱਥ ਸਾਫ਼ ਕੀਤਾ। ਹਾਲਾਂਕਿ ਇਸ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ, ਖੁਦ ਡੀਐਸਪੀ ਵਰਿੰਦਰ ਸਿੰਘ ਖੋਸਾ ਅਤੇ ਥਾਣਾ ਦਾਖਾ ਦੇ ਐਸਐਚਓ ਅੰਮ੍ਰਿਤਪਾਲ ਸਿੰਘ ਮੌਕਾ ਦੇਖਣ ਲਈ ਪਹੁੰਚੇ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਮੁਹੱਲਾ ਨਿਵਾਸੀਆਂ ਨੇ, ਕੌਂਸਲਰ ਸਾਹਿਬਾਨਾਂ ਨੇ ਆਏ ਦਿਨ ਚੋਰੀ ਦੀਆਂ ਅਜਿਹੀਆਂ ਘਟਨਾਵਾਂ ਦੇ ਕਾਰਨ ਮੁਹੱਲਾ ਨਿਵਾਸੀਆਂ ਦੇ ਮਨ ਵਿੱਚ ਵੀ ਖੌਫ ਦਾ ਮਾਹੌਲ ਹੈ, ਸ਼ਹਿਰ ਵਾਸੀ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦੇ। ਇਸ ਮੌਕੇ ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਗੁਹਾਰ ਲਾਈ ਹੈ ਕਿ ਉਹ ਸ਼ਾਮ ਦੇ ਸਮੇਂ, ਰਾਤ ਦੇ ਸਮੇਂ ਪੁਲਿਸ ਨੂੰ ਗਸ਼ਤ ਕਰਨ ਲਈ ਆਖਿਆ ਜਾਵੇ, ਤਾਂ ਜੋ ਅਜਿਹੇ ਚੋਰਾਂ ਅਤੇ ਨਸ਼ੇੜੀਆਂ ਦੇ ਬੁਲੰਦ ਹੌਸਲੇ ਢਹਿ ਜਾਣ ਅਤੇ ਉਹਨਾਂ ਤੇ ਨਕੇਲ ਪਾਈ ਜਾਵੇ। ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਨਾਲ, ਪੁਲਿਸ ਅਧਿਕਾਰੀਆਂ ਨਾਲ ਅਤੇ ਕੌਂਸਲਰ ਸਾਹਿਬ ਨਾਲ, ਕੀ ਕਹਿਣਾ ਹੈ ਉਹਨਾਂ ਦਾ ਇਸ ਸਾਰੀ ਘਟਨਾ ਨੂੰ ਲੈ ਕੇ।
ਕੀ ਨਾਮ ਹੈ ਜੀ ਤੁਹਾਡਾ?
ਸੁਰਿੰਦਰਜੀਤ ਸਿੰਘ ਜੀ।
ਕਿੱਥੇ ਰਹਿੰਦੇ ਹੋ ਜੀ?
ਅਜੀਤ ਸਰ ਨਗਰ ਦੇ ਵਿੱਚ ਜੀ।
ਕੀ ਘਟਨਾ ਵਾਪਰੀ ਤੁਹਾਡੇ ਨਾਲ ਜੀ?
ਘਟਨਾ ਜੀ, ਕੱਲ੍ਹ ਮੇਰੇ ਘਰ ਦੇ ਪਰਿਵਾਰ ਸੀਗਾ, ਦਰਬਾਰ ਸਾਹਿਬ ਗਏ ਸੀ, ਮੈਂ ਇਕੱਲਾ ਘਰੇ ਸੀਗਾ। ਮੈਂ ਤਕਰੀਬਨ ਨੌ ਵਜੇ ਘਰੇ ਆ ਗਿਆ ਸੀਗਾ ਅਤੇ ਮੈਂ ਆਪਣਾ ਰੋਟੀ ਪਾਣੀ ਖਾਧਾ ਅਤੇ ਮੈਂ ਪੈ ਗਿਆ। ਉਸ ਤੋਂ ਬਾਅਦ ਮੈਂ ਦੋ ਪੰਜਾਹ 'ਤੇ ਉੱਠਿਆ ਤਾਂ ਮੇਰੇ ਬਾਹਰੋਂ ਦਰਵਾਜ਼ੇ ਲੱਗੇ ਹੋਏ ਸੀ ਦੋਨੇ, ਅਤੇ ਮੈਂ ਦਰਵਾਜ਼ੇ ਖੜਕਾਏ ਅਤੇ ਮੈਂ ਫਿਰ ਆਂਢੀਆਂ ਗੁਆਂਢੀਆਂ ਨੂੰ ਫੋਨ ਕੀਤਾ ਵੀ ਮੇਰੇ ਦਰਵਾਜ਼ੇ ਲੱਗੇ ਹੋਏ ਆ, ਆ ਕੇ ਖੋਲ੍ਹਿਓ। ਅਤੇ ਉਹਨਾਂ ਨੇ ਆ ਕੇ ਕੰਧਾਂ ਟੱਪ ਕੇ ਦਰਵਾਜ਼ੇ ਮੇਰੇ ਖੋਲ੍ਹੇ ਅਤੇ ਜਦੋਂ ਅਸੀਂ ਉੱਪਰ ਆਪਦਾ ਦੇਖਿਆ, ਮੇਰੀਆਂ ਪੇਟੀਆਂ ਸੀਗੀਆਂ ਦੋ, ਇੱਕ ਨਹੁੰ ਦੀ ਪੇਟੀ ਸੀ, ਇੱਕ ਘਰਦਿਆਂ ਦੀ ਸੀ, ਇੱਕ ਅਲਮਾਰੀ ਨਹੁੰ ਦੀ ਸੀ, ਸਾਰੀਆਂ ਪੱਟੀਆਂ ਹੋਈਆਂ ਸੀਗੀਆਂ। ਅਤੇ ਸਾਡਾ ਸਮਾਨ ਸੀਗਾ, ਸੋਨਾ ਸੀਗਾ ਤਕਰੀਬਨ ਤਿੰਨ ਸਾਢੇ ਤਿੰਨ ਤੋਲੇ ਦੇ ਕਰੀਬ, ਅਤੇ ਚਾਂਦੀ ਸੀਗੀ ਉਹ ਵੀ ਤਕਰੀਬਨ ਸੀਗੀ, ਇੱਕ ਤਾਂ ਪਾਈਆ ਦਾ ਸੀਗਾ ਬਣਾਇਆ ਹੋਇਆ ਮੇਰਾ ਅਤੇ ਤਕਰੀਬਨ ਸੌ ਡੇਢ ਸੌ ਗ੍ਰਾਮ ਹੋਰ ਚਾਂਦੀ ਸੀਗੀ। ਫਿਰ ਕੱਪੜੇ ਵੀ ਕਾਫੀ ਲੈ ਗਏ ਅਤੇ ਕਾਫੀ ਨੁਕਸਾਨ ਕਰਕੇ ਗਏ ਆ ਸਾਡਾ। ਅਤੇ ਮੈਂ ਮੈਂ ਦੋ ਪੰਜਾਹ 'ਤੇ ਉੱਠਿਆ ਸੀਗਾ।
ਲਗਭਗ
ਦੋ ਪੰਜਾਹ 'ਤੇ ਉੱਠਣ ਕਰਕੇ ਹੀ ਮੈਨੂੰ ਪਤਾ ਲੱਗਿਆ ਮੇਰੇ ਦਰਵਾਜ਼ੇ ਬੰਦ ਸੀਗੇ।
ਜਦੋਂ ਤੁਸੀਂ ਉੱਠੇ ਸੀਗੇ ਉਦੋਂ ਚੋਰ ਜਾ ਚੁੱਕੇ ਸੀ ਜਾਂ ਇੱਥੇ ਸੀ ਜੀ?
ਨਹੀਂ, ਉਦੋਂ ਮੇਰੇ ਦਰਵਾਜ਼ੇ ਬੰਦ ਸੀਗੇ ਜੀ। ਮੈਂ ਦਰਵਾਜ਼ੇ ਖੜਕਾਏ ਅਤੇ ਉਹ ਚੋਰ ਗਏ ਆ ਤਿੰਨ ਵੱਜ ਕੇ ਤਿੰਨ ਮਿੰਟ 'ਤੇ। ਜਦੋਂ ਮੈਨੂੰ ਦਰਵਾਜ਼ੇ ਖੋਲ੍ਹੇ ਅਤੇ ਉਹ ਪਹਿਲਾਂ ਜਾ ਚੁੱਕੇ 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 ਸੀਗੇ। ਹਾਂਜੀ।
ਲਗਭਗ ਕਿੰਨੇ ਪੈਸੇ ਦਾ ਨੁਕਸਾਨ ਤੁਹਾਡਾ ਹੋ ਚੁੱਕਾ?
ਇੱਕ ਤਾਂ ਜੀ ਮੇਰਾ ਦਸ ਹਜ਼ਾਰ ਦਾ ਸੀਗਾ, ਮੈਂ ਏ ਟੀ ਐਮ ਤੋਂ ਹੀ ਕਢਵਾ ਕੇ ਲੈ ਕੇ ਆਇਆ ਸੀਗਾ, ਉਹ ਮੇਰੇ ਕੋਲ ਐਂਟਰੀ ਹੈਗੀ ਆ।
ਜਾਣ ਪਹਿਚਾਣ ਵਾਲੇ ਮੇਰੇ ਘਰ ਭੇਤੀ ਬੰਦੇ ਭੇਤੀ ਬੰਦੇ।
ਅਤੇ ਲਗਭਗ ਤਕਰੀਬਨ ਜੇ ਅਸੀਂ ਅੱਜ ਦਾ ਸੋਨੇ ਦਾ ਰੇਟ ਮੰਨੀਏ ਤਾਂ ਸਾਢੇ ਤਿੰਨ ਚਾਰ ਲੱਖ ਦਾ ਨੁਕਸਾਨ ਹੋ ਗਿਆ।
ਕਿਸੇ ਨੂੰ ਕੀ ਪਤਾ ਕਿਸੇ ਦੇ ਭੈਣ ਬਕਸੇ ਡੱਬਾ ਘਰ ਹੋਵੇ, ਉਹਨੂੰ ਨਹੀਂ ਪਤਾ ਵੀ ਘਰ ਦੇ ਕੋਈ ਹੈ ਨਹੀਂ ਘਰੇ।
ਕੱਪੜੇ ਦਾ ਜੋ ਹੋ ਗਿਆ ਉਹ ਅਸੀਂ ਗਿਣਤੀ ਅਲੱਗ ਹੋ ਅਤੇ
ਜਾਣ ਪਹਿਚਾਣ ਵਾਲੇ ਮੇਰੇ ਘਰ ਭੇਤੀ ਬੰਦੇ ਭੇਤੀ ਬੰਦੇ।
ਇਸ ਤੋਂ ਇਲਾਵਾ ਕੋਈ ਹੋਰ ਵੀ ਤੁਹਾਡਾ ਸਮਾਨ ਲੈ ਕੇ ਗਏ ਆ ਜੀ?
ਕਿਸੇ ਨੂੰ ਕੀ ਪਤਾ ਕਿਸੇ ਦੇ ਭੈਣ ਬਕਸੇ ਡੱਬਾ ਘਰ ਹੋਵੇ, ਉਹਨੂੰ ਨਹੀਂ ਪਤਾ ਵੀ ਘਰ ਦੇ ਕੋਈ ਹੈ ਨਹੀਂ ਘਰੇ।
ਇਸ ਤੋਂ ਇਲਾਵਾ ਜੀ ਸਾਡਾ ਰਸੋਈ ਦੇ ਵਿੱਚ, ਕਿਉਂਕਿ ਮੈਂ ਆਰਮੀ ਦੇ ਵਿੱਚ ਸੀਗਾ, ਸਮਾਨ ਅਸੀਂ ਲੈ ਕੇ ਆਉਂਦੇ ਹਾਂ ਕਿਉਂਕਿ ਇਕੱਠਾ ਜਮ੍ਹਾਂ ਕਰ ਲੈਂਦੇ ਹਾਂ ਦੋ ਤਿੰਨ ਮਹੀਨੇ ਦਾ, ਉਹਦੇ ਵਿੱਚੋਂ ਤਕਰੀਬਨ ਸਾਰਾ ਹੀ ਸਮਾਨ ਉਹ ਲੈ ਗਏ ਚੱਕ ਕੇ। ਹੋਰ ਜਿਹੜਾ ਘਰੇ ਰਾਸ਼ਨ ਪਾਣੀ ਸੀ ਉਹ ਵੀ ਉਹ ਲੈ ਗਏ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਦੇਖੋ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ, ਕਮ ਸੇ ਕਮ ਇਹਨੂੰ ਨੱਥ ਪਾਈ ਜਾਵੇ, ਕਿਉਂਕਿ ਹੁਣ ਮੈਨੂੰ ਇਕੱਲਾ ਸੀ ਮੈਂ, ਮੈਨੂੰ ਉਹ ਮਾਰ ਵੀ ਸਕਦੇ ਸੀਗੇ। ਅਤੇ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਹਾਂ ਅਸੀਂ ਵੀ ਇਹਨਾਂ ਨੂੰ ਕਮ ਸੇ ਕਮ ਕੰਟਰੋਲ ਕਰਨਾ ਚਾਹੀਦਾ।
ਠੀਕ ਹੈ ਜੀ।
ਹਾਂਜੀ।
ਭੈਣ ਜੀ, ਭੈਣ ਜੀ, ਜਿਹੜਾ ਆਪਣੇ ਇਲਾਕੇ 'ਚ ਚੋਰੀਆਂ ਹੋਈਆਂ, ਕੀ ਕਹਿਣਾ ਤੁਹਾਡਾ ਜੀ ਉਹਦੇ ਬਾਰੇ?
ਚੋਰੀਆਂ ਮੇਰੇ ਵਾਰਡ ਆ, ਮੇਰਾ ਪਰਿਵਾਰ ਆ, ਪਰ ਇਹ ਜਿਹੜੀਆਂ ਚੋਰੀਆਂ ਹੋਈਆਂ ਇਹ ਗਲਤ ਹੋਈਆਂ। ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ ਵੀ ਇੱਥੇ ਵੱਧ ਤੋਂ ਵੱਧ ਗਸ਼ਤ ਲਾ ਕੇ ਚੋਰਾਂ ਨੂੰ ਫੜਿਆ ਜਾਵੇ, ਨਸ਼ਿਆਂ ਵਾਲਿਆਂ ਨੂੰ ਫੜਿਆ ਜਾਵੇ ਤੇ ਵਾਰਡ ਵਾਲਿਆਂ ਦੀ ਸੁਰੱਖਿਆ ਰੱਖੀ ਜਾਵੇ।
ਤੁਹਾਡਾ ਮਹੱਲਾ ਇੱਕ ਸ- ਆਬਾਦੀ ਪੱਖੋਂ ਸੰਘਣਾ ਭਰਿਆ ਹੋਇਆ ਭਰਿਆ ਜੀ।
ਹਾਂਜੀ।
ਪਹਿਲਾਂ ਵੀ ਇਸੇ ਘਰ ਦੇ ਵਿੱਚ ਦੀ- ਤੀਜੀ ਚੌਥੀ ਚੋਰੀ ਹੋ ਗਈ ਔਰ ਸਾਹਮਣੇ ਦੀ ਦੁਕਾਨ ਦੇ ਵਿੱਚ ਕੰਪਰੈਸਰ ਲੈ ਕੇ ਲੈ ਗਏ। ਕੀ ਤੁਸੀਂ ਇਹ ਮਹੱਲਾ ਨਿਵਾਸੀ ਸੇਫ ਹੋ ਜੀ ਚੋਰਾਂ ਪੱਖੋਂ?
ਨਹੀਂ, ਅਸੀਂ ਸੇਫ ਰਹੀਏ।
ਕੀ ਮੰਗ ਕਰਨਾ ਚਾਹੁੰਦੇ ਜੀ ਪ੍ਰਸ਼ਾਸਨ ਪੱਖੋਂ ਜੀ?
ਪ੍ਰਸ਼ਾਸਨ ਇੱਥੇ ਰਾਤ ਨੂੰ ਪੁਲਿਸ ਗੇੜਾ ਦੇ ਪਹਿਰਾ ਲਾਵੇ ਫਿਰੇ ਤੁਰੇ, ਜਾਂ ਮੁਹੱਲੇ ਵਾਲਿਆਂ ਨੂੰ ਕਹੇ ਵੀ ਠੀਕ ਠੀਕ ਪਹਿਰਾ ਲਾਉਣ।
ਜਿਸ ਤਰ੍ਹਾਂ ਰਾਤ ਸਰਦਾਰ ਸਮੁੰਦਰ ਸਿੰਘ ਜੀ ਇਕੱਲੇ ਪਏ ਸੀ ਘਰ ਦੇ ਵਿੱਚ, ਇਹ ਤੇ ਜਾਨਲੇਵਾ ਹਮਲੇ ਕਰ ਸਕਦੇ ਸੀ, ਜਾ- ਜਾਨ ਤੋਂ ਵੀ ਖਤਰਾ ਸੀਗਾ, ਜਿਸ ਤਰ੍ਹਾਂ ਉਹ ਪੰਜ ਚਾਰ ਜਣੇ ਦ- ਦਿਖਾਈ ਜਾ ਰਹੇ ਜੀ ਉਹ ਸੀਟੀ ਕੈਮਰੇ 'ਚ।
ਆਹੋ, ਉਹ ਤਾਂ ਮਗਰੋਂ ਅਸੀਂ ਹਿੱਸੇ ਵਾਲੇ ਲੱਕੀ ਦੇ ਕੈਮਰੇ 'ਚ ਦੇਖਿਆ ਬੰਦੇ। ਹਾਂ ਹਾਂ, ਤੇ ਤਿੰਨ ਵੱਜ ਕੇ ਚਾਰ ਵਜੇ ਦੇਖਿਆ ਆਪਾਂ।
ਨਹੀਂ, ਤਿੰਨ ਤਿੰਨ ਤੇ।
ਉਹਦਾ ਤਿੰਨ ਤਿੰਨ ਤੇ ਆਏ ਆ ਨਾ, ਆਪਾਂ ਚਾਰ ਕੁ ਵਜੇ ਕੈਮਰੇ 'ਚ ਦੇਖਿਆ।
ਅੱਛਾ, ਹਾਂ, ਉਹ ਬਾਅਦ ਚਲੋ ਕੈਮਰੇ 'ਚ।
ਕਿੰਨੇ ਜਣੇ ਬੰਦੇ ਕਿੰਨੇ ਬੰਦੇ ਸੀਗੇ ਜੀ?
ਦੋ ਹੀ ਬੰਦੇ ਦੇਖੇ ਅਸੀਂ ਤਾਂ ਉਹ ਕੈਮਰਿਆਂ 'ਚ।
ਜੀ।
ਹਾਂ ਬਸ।
ਅਹ ਗੱਠੀਆਂ ਬੰਨ੍ਹ ਕੇ ਘਰ ਦੇ ਵਿੱਚ ਸਮਾਨ ਨੂੰ ਲੈ ਗਏ ਜੀ।
ਉਹਦਾ ਜਦੋਂ ਕੈਮਰਿਆਂ 'ਚ ਆਏ ਆ ਨਾ ਲਈ ਜਾਂਦੇ, ਉਦੋਂ ਹੀ ਦੇਖੇ ਨੇ, ਪਹਿਲਾਂ ਤਾਂ ਦੇਖੇ ਨਹੀਂ।
ਜੀ।
ਪਹਿਲਾਂ ਤਾਂ ਇਹਨੇ ਸਾਨੂੰ ਫੋਨ ਹੀ ਤਾਂ ਸਵਾ ਤਿੰਨ ਵਜੇ ਕਰਿਆ, ਮੈਂ ਬਾਹਰ ਕੱਢੋ।
ਜੀ। ਕੀ ਪ੍ਰਸ਼ਾਸਨ ਆਪਾਂ ਮੰਗ ਉਹੀ ਦੁਬਾਰਾ ਦਿਖਾਉਣਾ, ਪ੍ਰਸ਼ਾਸਨ ਤੋਂ ਆਪਾਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਇਹਦੇ ਬਾਰੇ ਆਪਦੀ ਕਾਰਵਾਈ ਕਰੇ, ਕਾਰਵਾਈ ਕਰਕੇ ਉਹ ਬੰਦਿਆਂ ਨੂੰ ਲੱਭੇ।
ਠੀਕ ਹੈ ਜੀ। ਵਾਰਡ ਨੰਬਰ ਚਾਰ ਦੇ ਵਿੱਚ ਸੁਰਿੰਦਰ ਸਿੰਘ ਫੌਜੀ ਦੇ ਘਰ 'ਚ ਚੋਰੀ ਹੋਈ ਸਰ, ਮੌਕਾ ਤੁਸੀਂ ਦੇਖਿਆ ਜੀ?
ਇਹ ਜੀ ਸਾਨੂੰ ਅੱਜ ਘੰਟਾ ਕੁ ਪਹਿਲਾਂ ਹੁਣ ਇਨਫੋਰਮੇਸ਼ਨ ਮਿਲੀ ਸੀ ਕਿ ਕੱਲ ਰਾਤ ਦੋ ਢਾਈ ਵਜੇ ਦੇ ਕਰੀਬ ਇਹ ਸੁਰਿੰਦਰਜੀਤ ਸਿੰਘ, ਜੋ ਕਿ ਲਿਟਲ ਐਂਜਲ ਗਲੀ, ਰਾਏਕੋਟ ਰੋਡ ਤੇ ਮੁੱਲਾਂਪੁਰ ਦਾਖਾ ਵਿਖੇ, ਇਹਨਾਂ ਦੇ ਘਰ ਰਾਤ ਦੋ ਅਣਪਛਾਤੇ ਬੰਦੇ ਆਏ, ਜੋ ਇਹਨਾਂ ਦੇ ਘਰੋਂ, ਜੋ ਇਹਨਾਂ ਦੇ ਬਿਆਨਾਂ ਮੁਤਾਬਕ ਲਿਖਾ ਰਹੇ ਆ ਵੀ ਕੁਝ ਸੋਨਾ ਤੇ ਕੁਝ ਹੋਰ ਖਾਣ ਪੀਣ ਵਾਲੀਆਂ ਵਸਤਾਂ, ਕੋਈ ਚਾਂਦੀ ਲੈ ਕੇ ਇੱਥੋਂ ਨਿਕਲ ਗਏ। ਹੁਣ ਅਸੀਂ ਇੱਥੇ ਮੌਕਾ ਦੇਖਿਆ ਜੀ ਤੇ ਸੁਰਿੰਦਰਜੀਤ ਸਿੰਘ ਇਕੱਲੇ ਘਰ ਸੀਗੇ, ਸੋ ਇਹਨਾਂ ਦੇ ਸੁੱਤੇ ਪਿਆਂ ਦਾ ਫਾਇਦਾ ਉਠਾ ਕੇ ਉਹ ਇਸ ਚੀਜ਼ ਦੀ ਚੋਰੀ ਕਰਕੇ ਚਲੇ ਗਏ। ਬਾਕੀ ਹੁਣ ਅਸੀਂ ਮੁੱਢਲੀ ਤਫਤੀਸ਼ ਦੇ ਵਿੱਚ ਸਾਨੂੰ ਕਾਫੀ ਕਲੂਜ਼ ਮੌਕੇ ਤੋਂ ਮਿਲੇ ਨੇ ਤੇ ਆਸ-ਪਾਸ ਤੋਂ ਹੋਰ ਵੀ ਕਲੂਜ਼ ਲੈ ਰਹੇ ਹਾਂ। ਬਾਕੀ ਟੈਕਨੀਕਲ ਹਿਊਮਨ ਇੰਟੈਲੀਜੈਂਸ ਦੇ ਬੇਸ ਤੇ ਅਸੀਂ ਅੱਜ ਪਰਚਾ ਦਰਜ ਕਰਕੇ ਬਹੁਤ ਜਲਦੀ ਬੰਦੇ ਨੂੰ ਅਰੈਸਟ ਕਰਾਂਗੇ।
ਠੀਕ ਹੈ ਸਰ।